ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਆਸ ਕਰਦੇ ਹਾਂ ਕਿ ਤੁਸੀਂ ਅਤੇ ਤੁਹਾਡਾ ਪਰਿਵਾਰ ਠੀਕ ਠਾਕ ਹੋਵੋਗੇ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਉਹਨਾਂ ਚਾਰ ਸੰਕੇਤਾਂ ਦੀ ਗੱਲ ਕਰਾਂਗੇ ਜਿਨ੍ਹਾਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਸਾਡੇ ਪੀਰ ਸਾਡੇ ਤੇ ਖੁਸ਼ ਨੇ ਤੇ ਸਾਨੂੰ ਸਿੱਧੀ ਜਾਂ ਕੋਈ ਦਿਵਯ ਸ਼ਕਤੀ ਪ੍ਰਾਪਤ ਹੋ ਗਈ ਹੈ। ਜੇਕਰ ਤੁਸੀਂ ਭਜਨ ਬੰਦਗੀ ਕਰਦੇ ਹੋ ਤਾਂ ਤੁਹਾਨੂੰ ਇਹ ਚਾਰ ਸੰਕੇਤ ਜ਼ਰੂਰ ਮਿਲਣਗੇ ਜੋ ਦੱਸਦੇ ਨੇ ਕਿ ਤੁਹਾਨੂੰ ਸਿੱਧੀ ਮਿਲ ਗਈ ਹੈ ਅਤੇ ਤੁਹਾਡੇ ਤੇ ਪੀਰਾਂ ਦੀ ਕਿਰਪਾ ਹੋ ਗਈ ਹੈ। ਜਦੋਂ ਸਾਨੂੰ ਇਹ ਪਤਾ ਲੱਗ ਜਾਵੇ ਕਿ ਸਾਡੀ ਸਾਧਨਾ ਸਫਲ ਹੋ ਰਹੀ ਹੈ ਤਾਂ ਅਸੀਂ ਹੋਰ ਮਨ ਚਿੱਤ ਲਾ ਕੇ ਪ੍ਰਮਾਤਮਾ ਦੀ ਭਗਤੀ ਕਰਾਂਗੇ। ਸੋ ਆਓ ਜਾਣਦੇ ਹਾਂ ਕਿ ਉਹ ਚਾਰ ਸੰਕੇਤ ਕਿਹੜੇ ਨੇ। ਸੰਗਤ ਜੀ, ਜਦੋਂ ਸਾਨੂੰ ਕੋਈ ਸਿੱਧੀ ਪ੍ਰਾਪਤ ਹੋ ਜਾਂਦੀ ਹੈ ਤਾਂ ਸਾਡੇ ਸਰੀਰ 'ਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਨੇ, ਸਾਡੇ ਸੁਭਾਅ 'ਚ ਬਦਲਾਅ ਆ ਜਾਂਦਾ ਹੈ ਅਤੇ ਘਰ ਦਾ ਮਾਹੌਲ ਵੀ ਬਦਲ ਜਾਂਦਾ ਹੈ। ਇਹ ਸ਼ਕਤੀਆਂ ਸਾਨੂੰ ਪੂਰਵ ਜਨਮ ਤੋਂ ਹੀ ਮਿਲੀਆਂ ਹੁੰਦੀਆਂ ਨੇ। ਲੱਖਾਂ 'ਚੋਂ ਕੇਵਲ ਇੱਕ ਨੂੰ ਹੀ ਪ੍ਰਮਾਤਮਾ ਇਹ ਸ਼ਕਤੀਆਂ ਦੇ ਕੇ ਭੇਜਦਾ ਹੈ, ਪਰੰਤੂ ਅਸੀਂ ਜਨਮ ਤੋਂ ਬਾਅਦ ਸੰਸਾਰ ਵਿੱਚ ਐਸੇ ਉਲਝ ਜਾਂਦੇ ਹਾਂ ਕਿ ਇਹ ਸ਼ਕਤੀਆਂ ਨੂੰ ਭੁੱਲ ਜਾਂਦੇ ਹਾਂ। ਇੱਦਾਂ ਨਹੀਂ ਹੁੰਦਾ ਕਿ ਹਰੇਕ ਆਦਮੀ ਕੋਲ ਇਹ ਰੂਹਾਨੀ ਸ਼ਕਤੀ ਹੁੰਦੀ ਹੈ, ਜਿਨ੍ਹਾਂ ਦੇ ਕਰਮ ਚੰਗੇ ਹੁੰਦੇ ਨੇ ਅਤੇ ਜਿਨ੍ਹਾਂ ਨੇ ਪਹਿਲੇ ਜਨਮਾਂ 'ਚ ਰੱਬ ਦੀ ਭਗਤੀ ਕੀਤੀ ਹੁੰਦੀ ਹੈ ਅਤੇ ਜੋ ਇਸ ਜਨਮ 'ਚ ਵੀ ਆਪਣੀ ਭਗਤੀ ਜਾਰੀ ਰੱਖਦੇ ਨੇ। ਕੇਵਲ ਉਹਨਾਂ ਲੋਕਾਂ ਨੂੰ ਹੀ ਰੱਬ ਆਪਣੀਆਂ ਸ਼ਕਤੀਆਂ ਪ੍ਰਦਾਨ ਕਰਦਾ ਹੈ ਤਾਂ ਜੋ ਉਹ ਲੋਕ ਪਰਮਾਤਮਾ ਦੀ ਸ਼ਕਤੀ ਨਾਲ ਹੋਰ ਦੁਖੀ ਲੋਕਾਂ ਦੇ ਦੁੱਖ ਅਤੇ ਰੋਗ ਦੂਰ ਕਰ ਸਕਣ। ਸੰਗਤ ਜੀ, ਜੇਕਰ ਤੁਹਾਨੂੰ ਸਿੱਧੀਆਂ ਪ੍ਰਾਪਤ ਨੇ ਤੇ ਤੁਸੀਂ ਫਿਰ ਵੀ ਕੇਵਲ ਆਪਣੇ ਬਾਰੇ ਹੀ ਸੋਚਦੇ ਹੋ ਅਤੇ ਦੂਜਿਆਂ ਬਾਰੇ ਕੁਝ ਨਹੀਂ ਸੋਚਦੇ, ਦੂਜਿਆਂ ਦਾ ਭਲਾ ਨਹੀਂ ਕਰਦੇ, ਤਾਂ ਇਹ ਸਿੱਧੀਆਂ, ਇਹ ਸ਼ਕਤੀਆਂ ਕੰਮ ਕਰਨਾ ਬੰਦ ਕਰ ਦਿੰਦੀਆਂ ਨੇ। ਇਹ ਸਿੱਧੀਆਂ ਤੁਹਾਡੀ ਹੀ ਨਹੀਂ ਸਗੋਂ ਤੁਹਾਡੇ ਪਰਿਵਾਰ ਦੀ ਵੀ ਮਦਦ ਕਰਦੀਆਂ ਨੇ, ਸ਼ਰਤ ਹੈ ਕਿ ਉਹ ਸਹੀ ਰਸਤੇ ਤੇ ਚੱਲਦੇ ਹੋਣ। ਸੰਗਤ ਜੀ, ਜੇ ਤੁਹਾਡੇ ਕੋਲ ਇਹ ਸਿੱਧੀਆਂ ਹਨ ਤਾਂ ਤੁਹਾਨੂੰ ਇਹ ਚਾਰ ਸੰਕੇਤ ਜ਼ਰੂਰ ਮਿਲਦੇ ਹੋਣਗੇ। ਸਭ ਤੋਂ ਪਹਿਲਾ ਅਨੁਭਵ ਜਾਂ ਸੰਕੇਤ, ਤੁਹਾਡੇ ਮਨ ਵਿੱਚ ਆਪਣੇ ਆਪ ਵਿਚਾਰ ਆਉਂਦੇ ਨੇ। ਤੁਸੀਂ ਇਕੱਲੇ ਰਹਿਣਾ ਪਸੰਦ ਕਰੋਗੇ, ਵੱਧ ਤੋਂ ਵੱਧ ਸਮਾਂ ਇਕੱਲੇ ਹੀ ਰਹਿਣਾ ਚਾਹੋਗੇ ਅਤੇ ਭਗਤੀ ਵਿੱਚ ਆਪਣਾ ਸਮਾਂ ਬਤੀਤ ਕਰਨਾ ਚਾਹੋਗੇ। ਤੁਹਾਡਾ ਇਕੱਲੇ ਦਾ ਮਨ ਲੱਗੇਗਾ। ਦੂਜੇ ਲੋਕਾਂ ਨੂੰ ਲੱਗੇਗਾ ਕਿ ਤੁਸੀਂ ਇਕੱਲੇ ਹੋ, ਪਰ ਤੁਹਾਡੇ ਨਾਲ ਦਿਵ ਸ਼ਕਤੀਆਂ ਹੁੰਦੀਆਂ ਨੇ। ਤੁਹਾਡੇ ਨਾਲ ਪਰਮਾਤਮਾ ਦੀ ਊਰਜਾ ਜੁੜੀ ਹੋਣ ਕਰਕੇ ਤੁਹਾਡਾ ਮਨ ਆਪਣੇ ਆਪ ਨਾਲ ਗੱਲਾਂ ਕਰਨ ਨੂੰ ਕਰੇਗਾ, ਆਪਣੇ ਆਪ ਨੂੰ ਜਾਣਨ ਨੂੰ ਮਨ ਕਰੇਗਾ। ਤੁਹਾਡੇ ਮਨ ਵਿੱਚ ਆਪਣੇ ਆਪ ਹੀ ਸਹੀ ਅਤੇ ਨਵੇਂ ਵਿਚਾਰ ਆਉਂਦੇ ਨੇ ਕਿ ਅੱਗੇ ਤੁਸੀਂ ਕੀ ਕਰਨਾ ਹੈ। ਤੁਹਾਨੂੰ ਇਹ ਮਹਿਸੂਸ ਹੋਵੇਗਾ ਕਿ ਕਿਸੇ ਸ਼ਕਤੀ ਨੇ ਤੁਹਾਡੇ ਮਨ ਵਿੱਚ ਇਹ ਖਿਆਲ ਪਾਇਆ ਹੈ ਅਤੇ ਉਹ ਕੰਮ ਕਿਵੇਂ ਸਿਰੇ ਚੜ੍ਹੇਗਾ, ਇਹ ਵੀ ਉਹ ਸ਼ਕਤੀਆਂ ਤੁਹਾਨੂੰ ਦੱਸ ਦਿੰਦੀਆਂ ਨੇ। ਜੇ ਇਸ ਤਰ੍ਹਾਂ ਤੁਹਾਡੇ ਨਾਲ ਹੁੰਦਾ ਹੈ ਤਾਂ ਇਹ ਸਿੱਧੀ ਪ੍ਰਾਪਤ ਹੋਣ ਦੀ ਇੱਕ ਨਿਸ਼ਾਨੀ ਹੈ, ਕਿਉਂਕਿ ਉਹ ਸ਼ਕਤੀ ਤੁਹਾਡੇ ਦਿਮਾਗ ਨਾਲ ਜੁੜ ਚੁੱਕੀ ਹੈ। ਐਸਾ ਵਿਅਕਤੀ ਨਾ ਜ਼ਿਆਦਾ ਬੋਲਣਾ ਪਸੰਦ ਕਰੇਗਾ ਤੇ ਨਾ ਜ਼ਿਆਦਾ ਗੱਲ ਕਰਨਾ ਚਾਹੇਗਾ, ਸਗੋਂ ਦੂਜਿਆਂ ਦੇ ਮਨ ਪੜ੍ਹਨ ਲੱਗ ਜਾਵੇਗਾ। ਦੂਜਿਆਂ ਦੇ ਮਨ ਨੂੰ ਪੜ੍ਹਨ ਦੀ ਸ਼ਕਤੀ ਉਸ ਕੋਲ ਆ ਜਾਵੇਗੀ। ਦੂਜਾ ਸੰਕੇਤ ਜਾਣ ਕੇ ਤੁਹਾਨੂੰ ਹੈਰਾਨੀ ਹੋਵੇਗੀ ਕਿ ਐਸਾ ਵਿਅਕਤੀ ਜਿਸ ਕੋਲ ਸਿੱਧੀ ਹੈ ਉਹ ਬਿਮਾਰ ਬਹੁਤ ਰਹੇਗਾ।
ਤੁਸੀਂ ਕਦੇ ਮਹਿਸੂਸ ਕਰੋਗੇ ਕਿ ਜੇ ਇਹ ਸੰਕੇਤ ਤੁਹਾਨੂੰ ਮਿਲਦੇ ਨੇ ਤਾਂ ਤੁਸੀਂ ਜ਼ਰੂਰ ਬਿਮਾਰ ਰਹੋਗੇ, ਜ਼ਿਆਦਾ ਬਿਮਾਰ ਰਹੋਗੇ। ਇੱਦਾਂ ਵੀ ਨਹੀਂ ਕਿ ਬੜੀਆਂ ਵੱਡੀਆਂ ਬਿਮਾਰੀਆਂ ਤੁਹਾਨੂੰ ਲੱਗਣਗੀਆਂ, ਛੋਟੀਆਂ-ਮੋਟੀਆਂ ਬਿਮਾਰੀਆਂ ਤੁਹਾਡੇ ਸਰੀਰ 'ਚ ਰਹਿੰਦੀਆਂ ਹੀ ਨੇ। ਇਸ ਤਰ੍ਹਾਂ ਮਹਿਸੂਸ ਹੁੰਦਾ ਰਹੇਗਾ ਕਿ ਜਿਵੇਂ ਤੁਹਾਨੂੰ ਬੁਖਾਰ ਹੋਇਆ ਹੈ। ਇੱਦਾਂ ਕਿਉਂ ਹੁੰਦਾ ਹੈ? ਤਾਂ ਇਸ ਦਾ ਕਾਰਨ ਹੈ ਕਿ ਜਦ ਤੁਸੀਂ ਕਿਸੇ ਬਿਮਾਰ ਜਾਂ ਰੋਗੀ ਆਦਮੀ ਕੋਲ ਜਾਂਦੇ ਹੋ ਤਾਂ ਉਸ ਦੇ ਦੁੱਖ ਰੋਗ ਦੂਰ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਉਸ ਦੇ ਰੋਗਾਂ ਦਾ ਕੁਝ ਪਰਸੈਂਟ ਅਸਰ ਤੁਹਾਡੇ ਸਰੀਰ ਤੇ ਆ ਜਾਂਦਾ ਹੈ। ਜਿਸ ਵਿਅਕਤੀ ਕੋਲ ਵੀ ਜਾਵੋਗੇ ਉਹ ਠੀਕ ਹੋ ਜਾਵੇਗਾ, ਤੁਸੀਂ ਬਿਮਾਰ ਹੋ ਜਾਵੋਗੇ। ਇਸੇ ਕਰਕੇ ਐਸਾ ਵਿਅਕਤੀ ਬਿਮਾਰ ਰਹਿੰਦਾ ਹੈ ਤੇ ਉਸ ਨੂੰ ਲੱਗਦਾ ਹੈ ਕਿ ਮੈਨੂੰ ਬੁਖਾਰ ਹੋਇਆ ਹੈ, ਪਰ ਬੁਖਾਰ ਥਰਮਾਮੀਟਰ 'ਚ ਨਹੀਂ ਆਵੇਗਾ ਅਤੇ ਸਰੀਰ ਦਰਦ ਕਰਦਾ ਰਹੇਗਾ। ਤੀਜਾ ਸੰਕੇਤ ਹੈ ਕਿ ਐਸੇ ਵਿਅਕਤੀ ਦੇ ਜੋ ਵੀ ਸਵਾਲ ਹੋਣ, ਉਹਨਾਂ ਦਾ ਜਵਾਬ ਉਸ ਦੇ ਪੀਰ ਜਾਂ ਦੇਵੀ ਦੇਵਤਾ ਸੁਪਨੇ 'ਚ ਆ ਕੇ ਉਸ ਨੂੰ ਜ਼ਰੂਰ ਦਿੰਦੇ ਨੇ। ਉਸ ਵਿਅਕਤੀ ਨੂੰ ਪੀਰ ਸੁਪਨੇ 'ਚ ਆ ਕੇ ਹੋਣ ਵਾਲੀ ਘਟਨਾ ਜਾਂ ਕੋਈ ਕੰਮ ਕਰਨਾ ਚਾਹੀਦਾ ਹੈ ਜਾਂ ਨਹੀਂ, ਇਹ ਪਹਿਲਾਂ ਹੀ ਦੱਸ ਜਾਂਦੇ ਨੇ। ਜੋ ਵੀ ਦਿੱਕਤ ਪਰੇਸ਼ਾਨੀ ਹੋਵੇ, ਉਸ ਦਾ ਹੱਲ ਉਸ ਨੂੰ ਸੁਪਨੇ 'ਚ ਹੀ ਮਿਲ ਜਾਂਦਾ ਹੈ। ਉਹ ਤੁਹਾਨੂੰ ਸੁਪਨੇ 'ਚ ਸੰਕੇਤ ਦੇ ਕੇ ਵੀ ਦੱਸਦੇ ਹਨ, ਜਿਵੇਂ ਸੁਪਨੇ 'ਚ ਦੀ ਦਰਗਾਹ ਦਾ ਦਿਸਣਾ, ਮੰਦਰ ਦਾ ਦਿਸਣਾ, ਪੀਰਾਂ ਦੀ ਮਜ਼ਾਰ ਜਾਂ ਹਰੀ ਚਾਦਰ ਦਾ ਦਿਸਣਾ ਜਾਂ ਚਿੱਟੇ ਕੱਪੜਿਆਂ ਵਿੱਚ ਕਿਸੇ ਬਜ਼ੁਰਗ ਦਾ ਦਿਸਣਾ। ਇਸ ਤਰ੍ਹਾਂ ਦੇ ਸੁਪਨੇ ਉਸ ਵਿਅਕਤੀ ਨੂੰ ਬਹੁਤ ਆਉਂਦੇ ਨੇ। ਐਸੇ ਵਿਅਕਤੀ ਨੂੰ ਸੁਪਨੇ 'ਚ ਨਾਗ ਦੇਵਤਾ ਦੇ ਦਰਸ਼ਨ ਜ਼ਰੂਰ ਹੁੰਦੇ ਨੇ। ਸੁਪਨੇ 'ਚ ਵਾਰ-ਵਾਰ ਕਿਸੇ ਸੱਪ ਦਾ ਦਿਖਾਈ ਦੇਣਾ, ਉਹ ਤੁਹਾਡੇ ਪਿੱਛੇ ਆ ਰਿਹਾ ਹੈ ਜਾਂ ਪਿੱਛੇ ਸ਼ੇਰ ਭੱਜ ਰਿਹਾ ਹੈ, ਮਤਲਬ ਇਸ ਤਰ੍ਹਾਂ ਦੇ ਸੁਪਨੇ ਉਸ ਵਿਅਕਤੀ ਨੂੰ ਬਹੁਤ ਆਉਂਦੇ ਨੇ। ਐਸਾ ਹੋਣ ਤੇ ਵੀ ਤੁਸੀਂ ਮੰਨ ਸਕਦੇ ਹੋ ਕਿ ਦਿਵਯ ਸ਼ਕਤੀਆਂ ਜਾਂ ਪੀਰ ਤੁਹਾਡੇ ਨਾਲ ਹਨ। ਹੁਣ ਗੱਲ ਕਰਦੇ ਹਾਂ ਚੌਥੇ ਸੰਕੇਤ ਦੀ। ਉਸ ਵਿਅਕਤੀ ਨੂੰ ਆਪਣੇ ਆਪ ਆਵਾਜ਼ਾਂ ਸੁਣਾਈ ਦੇਣ ਲੱਗ ਜਾਂਦੀਆਂ ਹਨ, ਜਿਵੇਂ ਘੰਟੀਆਂ ਦੀ ਆਵਾਜ਼, ਸ਼ੰਖ ਦੀ ਆਵਾਜ਼ ਸੁਣਨ ਲੱਗਦੀ ਹੈ। ਅਚਾਨਕ ਬੈਠੇ-ਬੈਠੇ ਇੱਦਾਂ ਲੱਗਦਾ ਹੈ ਕਿ ਜਿਵੇਂ ਕੋਈ ਕੰਨਾਂ ਕੋਲ ਮੰਤਰ ਪੜ੍ਹ ਰਿਹਾ ਹੋਵੇ ਜਾਂ ਪੀਰਾਂ ਦੇ ਕਲਮੇ ਜਾਂ ਕੁਰਾਨ ਦੀਆਂ ਆਇਤਾਂ ਦਾ ਪਾਠ ਸੁਣਨ ਲੱਗਦਾ ਹੈ। ਕਈ ਵਾਰ ਇੰਜ ਲੱਗਦਾ ਹੈ ਜਿਵੇਂ ਪਾਠ ਕਰਦੇ ਸਮੇਂ ਕਿਸੇ ਨੇ ਤੁਹਾਡਾ ਨਾਂ ਲਿਆ ਹੋਵੇ। ਐਸੇ ਵਿਅਕਤੀ ਦੀ ਅੱਖ ਆਪਣੇ ਆਪ ਸਵੇਰੇ ਤੜਕੇ 3 ਵਜੇ ਤੋਂ 5 ਵਜੇ ਦੇ ਵਿੱਚ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ, ਜਿਹੜਾ ਸਮਾਂ ਭਜਨ ਬੰਦਗੀ ਲਈ ਉੱਤਮ ਮੰਨਿਆ ਗਿਆ ਹੈ। ਉਸ ਵਿਅਕਤੀ ਨੂੰ ਰਾਤ ਨੂੰ ਨੀਂਦ ਵੀ ਬਹੁਤ ਘੱਟ ਆਉਂਦੀ ਹੈ। ਪੂਜਾ ਪਾਠ ਕਰਦੇ ਵੇਲੇ ਉਸ ਨੂੰ ਲੱਗੇਗਾ ਜਿਵੇਂ ਠੰਡੀ ਹਵਾ ਉਸ ਨੂੰ ਛੂਹ ਰਹੀ ਹੋਵੇ। ਉਸ ਦੇ ਘਰ ਵਿੱਚ ਸ਼ੀਤਲਤਾ ਵੱਧ ਜਾਂਦੀ ਹੈ ਅਤੇ ਉਸ ਦਾ ਮਨ ਵੀ ਆਪਣੇ ਹੀ ਘਰ ਵਿੱਚ ਜ਼ਿਆਦਾ ਲੱਗਦਾ ਹੈ। ਘਰ ਦੇ ਹੋਰ ਮੈਂਬਰ ਵੀ ਤੁਹਾਡੇ ਕੋਲ ਬੈਠਣਾ ਪਸੰਦ ਕਰਦੇ ਨੇ, ਗੱਲ ਕਰਨਾ ਪਸੰਦ ਕਰਦੇ ਨੇ। ਤੁਹਾਡੇ ਘਰ 'ਚ ਉਹਨਾਂ ਨੂੰ ਇੱਕ ਸ਼ਾਂਤੀ ਦਾ ਅਹਿਸਾਸ ਹੁੰਦਾ ਹੈ। ਤਾਂ ਅਜਿਹਾ ਅਨੁਭਵ ਵੀ ਜੇ ਤੁਹਾਨੂੰ ਹੁੰਦਾ ਹੈ ਤਾਂ ਸਮਝ ਜਾਓ ਕਿ ਤੁਹਾਡੇ ਨਾਲ ਕੋਈ ਰੂਹਾਨੀ ਤਾਕਤ ਹੈ, ਕੋਈ ਪੀਰਾਂ ਦੀ ਸ਼ਕਤੀ ਮੌਜੂਦ ਹੈ। ਐਸੇ ਵਿਅਕਤੀਆਂ ਦਾ ਲਗਾਅ ਜ਼ਿਆਦਾ ਪੰਛੀਆਂ ਅਤੇ ਜੰਗਲੀ ਜਾਨਵਰਾਂ ਨਾਲ ਹੋ ਜਾਂਦਾ ਹੈ। ਪਹਾੜਾਂ ਅਤੇ ਕੁਦਰਤੀ ਬਨਸਪਤੀ ਅਤੇ ਵਗਦੇ ਪਾਣੀ ਨੂੰ ਦੇਖਦੇ ਹੀ ਉਹਨਾਂ ਦਾ ਮਨ ਆਨੰਦ ਨਾਲ ਭਰ ਜਾਂਦਾ ਹੈ। ਉਹ ਜ਼ਿਆਦਾਤਰ ਪਹਾੜੀ ਇਲਾਕੇ 'ਚ ਘੁੰਮਣਾ ਪਸੰਦ ਕਰਦੇ ਨੇ।
ਉਹਨਾਂ ਦੀਆਂ ਤਸਵੀਰਾਂ ਦੇਖ ਕੇ ਜਾਂ ਫਿਰ ਉਹਨਾਂ ਰਸਤਿਆਂ ਤੇ ਜਾਣਾ ਉਸ ਵਿਅਕਤੀ ਦਾ ਸੁਭਾਅ ਬਣ ਜਾਂਦਾ ਹੈ। ਐਸੇ ਵਿਅਕਤੀ ਨੂੰ ਸੁੱਤੇ ਪਿਆਂ ਅਚਾਨਕ ਬਹੁਤ ਸਾਰਾ ਪ੍ਰਕਾਸ਼ ਜਾਂ ਸਫੇਦ ਰੌਸ਼ਨੀ ਵੀ ਨਜ਼ਰ ਆ ਸਕਦੀ ਹੈ ਅਤੇ ਨੀਂਦ ਖੁੱਲ੍ਹ ਜਾਵੇ ਤਾਂ ਇਹ ਵੀ ਦਿਵ ਸ਼ਕਤੀ ਦੇ ਤੁਹਾਡੇ ਕੋਲ ਹੋਣ ਦੇ ਸੰਕੇਤ ਹਨ। ਇਹ ਊਰਜਾ ਤੁਹਾਡੇ ਸਰੀਰ 'ਚ ਅਪ ਡਾਊਨ ਹੁੰਦੀ ਰਹਿੰਦੀ ਹੈ, ਜਿਸ ਕਰਕੇ ਤੁਹਾਡੇ ਨਾਲ ਇਦਾਂ ਹੁੰਦਾ ਹੈ। ਸੋ ਸੰਗਤ ਜੀ, ਇਹ ਸਨ ਉਹ ਸੰਕੇਤ ਜੋ ਦੱਸਦੇ ਨੇ ਕਿ ਪੀਰਾਂ ਦੀ ਸ਼ਕਤੀ ਜਾਂ ਕੋਈ ਦਿਵ ਸ਼ਕਤੀ, ਕੋਈ ਰੂਹਾਨੀ ਤਾਕਤ, ਉਸ ਪਰਮਾਤਮਾ ਦੀ ਤਾਕਤ ਤੁਹਾਡੇ ਨਾਲ ਮੌਜੂਦ ਹੈ, ਜਿਸ ਦੀ ਤੁਸੀਂ ਪੂਜਾ ਕਰਦੇ ਹੋ, ਆਰਾਧਨਾ ਕਰਦੇ ਹੋ, ਉਹਨਾਂ ਦੀ ਸ਼ਕਤੀ ਤੁਹਾਡੇ ਨਾਲ ਹਮੇਸ਼ਾ ਮੌਜੂਦ ਹੈ। ਸੋ ਸੰਗਤ ਜੀ, ਇਹ ਸਨ ਉਹ ਸੰਕੇਤ ਜੋ ਦੱਸਦੇ ਨੇ ਕਿ ਤੁਹਾਡੇ ਨਾਲ ਪੀਰਾਂ ਦੀ ਸ਼ਕਤੀ ਹੈ ਜਾਂ ਕਿਸੇ ਦੇਵੀ ਦੇਵਤਾ ਦੀ ਜਿਸ ਦੀ ਤੁਸੀਂ ਪੂਜਾ ਕਰਦੇ ਹੋ, ਉਸ ਦੀ ਸ਼ਕਤੀ ਤੁਹਾਡੇ ਨਾਲ ਮੌਜੂਦ ਹੈ। ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।